ਸਾਧ ਸੰਗਤ ਜੀ, ਇੱਕ ਤੁਹਾਨੂੰ ਬੇਨਤੀ ਦੱਸਦੇ ਹਾਂ ਵੀ ਇਹ ਆ ਸਾਡਾ ਚਾਚਾ ਜਗਦੇਵ। ਇਹ ਕੁਛ ਵੀ ਨਸ਼ਾ ਨਹੀਂ ਖਾਂਦਾ ਤੇ ਤੜਕੇ ਕੁਛ ਬਸ ਇਕੱਲੇ ਦੋ ਰੋਟੀਆਂ ਦਾ ਤੇ ਇੱਕ ਲੱਸੀ ਦੇ ਗਲਾਸ ਦਾ ਬੈਲ ਹੈ। ਤੜਕੇ 4 ਵਜੇ ਉੱਠਦਾ ਹੈ, ਖੇਤ ਗੇੜਾ ਮਾਰ ਕੇ ਆਉਂਦਾ। ਚਾਹ ਕਿੰਨੀ ਕੁ ਪੀਂਦਾ?
ਇੱਕ ਬੋਤਲ।
ਇੱਕ ਬੋਤਲ। ਥਰਮੋਸ ਲਿਜਾਂਦਾ ਹੈ, ਹੋਰ ਕੁਛ ਨਹੀਂ। ਤੜਕੇ ਗੇੜਾ ਮਾਰਦਾ, ਨਾਲੇ ਡੰਗਰਾਂ ਦੇ ਕੱਖ ਵੱਢਦਾ ਹੈ, ਨਾਲੇ ਨਵ੍ਹਾਉਂਦਾ ਹੈ, ਕਰਦਾ ਹੈ ਸਾਰਾ। 20 ਕਿੱਲਿਆਂ ਦੀ ਖੇਤੀ ਇਕੱਲਾ ਸਾਂਭਦਾ ਜੀ।
ਕਿੰਨੀ ਉਮਰ ਹੋ ਗਈ ਜੀ?
ਵੀ ਹੁਣ ਵਾਲੇ ਮੁੰਡਾ ਕੋਈ ਕਰ ਸਕਦਾ?
72 ਸਾਲ।
72 ਸਾਲ। ਹੋਰ ਚਾਚਾ, ਕੀ ਕੀ ਕੰਮ ਸਾਂਭਦਾ ਦਿਨੇ?
ਕੰਮ ਮੈਂ ਸਾਰੀ ਸਾਂਭਦਾ, ਵਾਢੇ ਵਾਲਾ।
ਹਾਂ, ਖੇਤ ਕਿੰਨੇ ਗੇੜੇ ਮਾਰਦਾ ਦਿਨੇ?
ਖੇਤ ਨੌ ਗੇੜੇ।
ਨੌ?
ਘੱਟੋ ਘੱਟ ਨੌ ਕੋਈ।
ਸਾਈਕਲ ਤੇ?
ਹਾਂ, ਸਾਈਕਲ ਤੇ।
ਸਾਈਕਲ ਤੇ ਊਂ ਤੂੰ ਤਾਂ
ਮੈਂ ਤਾਂ ਰਤੀਆ ਪਾਲਸਰ ਸਾਈਕਲ ਤੇ ਵਗ ਜਾਣਾ ਹੁੰਦਾ ਯਾਰ।
ਹਾਂ, ਕੁੜੀਆਂ ਕੋਲੇ ਵੀ ਸਾਈਕਲ ਤੇ ਵਗ ਜਾਣਾ।
ਹਾਂ, ਹਾਂ, ਹਾਂ।
ਗਿਆ ਸੀ ਤਾਂ ਬਾਬਾ ਇੱਕ ਵਾਰੀ।
ਆ ਗਿਆ ਸੀ।
ਉਹ ਵੀ ਦੱਸੋ ਜੀ ਕੀ
ਮੈਂ ਤਾਂ ਪਾਲਸਰ ਨਹੀਂ ਗਿਆ, ਮੈਂ ਤਾਂ ਸਾਰੇ ਕੋਲੋਂ ਗਿਆ।
ਉਹ ਜਦੋਂ ਤੁਸੀਂ ਗਏ ਸੀ ਸਾਈਕਲ ਤੇ, ਉਦੋਂ ਦੀ ਕਹਾਣੀ ਦੱਸਿਓ, ਕੀ ਕਹਿੰਦੇ ਸੀ, ਕਿਵੇਂ ਗਏ?
ਸਾਈਕਲ ਤੇ ਕਿਵੇਂ ਗਿਆ ਸੀ ਪਹਿਲਾਂ ਤੂੰ?
ਕਿਵੇਂ ਗਏ ਸੀ, ਰਸਤੇ 'ਚ ਫਿਰ ਕਿੰਨਾ ਹੋਵੇ?
ਅੱਛਾ, ਉਹ ਤਾਂ ਬਾਹਮਣ ਵਾਲੇ ਘੇਰ ਲਿਆ।
ਅੱਛਾ।
ਪੁਲਿਸ ਨੇ।
ਹਾਂ।
ਕਹਿੰਦੇ ਬਾਈਕ ਲਾਹੋ।
ਹਾਂ।
ਮੈਂ ਆਖਿਆ ਜੀ ਜਰਾ ਗੱਲ ਸੁਣੋ, ਮੇਰੀਆਂ ਭੈਣਾਂ ਦਾ ਦੀਵਾਲੀ ਦਾ ਸਵਾਲ ਹੈ, ਮੈਂ ਨਹੀਂ ਲਾਹ ਸਕਦਾ ਮੈਂ।
ਅੱਛਾ ਜੀ।
ਕਹਿੰਦੇ ਮੈਂ ਤੁਸੀਂ ਲਾਹ ਲਓ ਜੇ ਲਾਹੁਣਾ। ਉਹਨਾਂ ਨੇ ਬਾਈਕ ਲਾਹ ਲਿਆ।
ਅੱਛਾ ਜੀ।
ਬਾਈਕ ਲਾਹ ਕੇ ਕਹਿੰਦੇ ਖੋਲ੍ਹ। ਮੈਂ ਆਖਿਆ ਖੋਲ੍ਹਣਾ ਨਹੀਂ ਜਨਾਬ, ਇਹ ਗੱਲ ਸੁਣ, ਮੇਰੀ ਗੱਲ ਸੁਣ, ਸਾਡਾ ਬੰਦਾ ਉਰੇ ਹੈ।
ਹਾਂ ਜੀ।
ਸਰਪੰਚ ਹੈ ਬਾਹਮਣ ਵਾਲੇ ਦਾ।
ਠੀਕ ਹੈ ਜੀ।
ਜੇ ਮੈਂ ਉਹਦੇ ਕੋਲ ਗੱਲ ਕਰਨੀ, ਤੁਹਾਨੂੰ ਹੁਣੀ ਤਾਂ ਬਣਾ ਦੂਗਾ।
ਠੀਕ ਹੈ ਜੀ।
ਕਹਿੰਦੇ ਨਹੀਂ ਜੀ, ਖੋਲ੍ਹੋ ਬਾਈਕ। ਚੱਲ ਮੈਂ ਕਿਹਾ ਤੁਸੀਂ ਖੋਲ੍ਹ ਲਓ। ਜਦੋਂ ਖੋਲ੍ਹਿਆ ਬਾਈਕ, ਵਿੱਚੋਂ ਦੇਖੇ 2-2 ਕਿੱਲੋ ਦੇ ਲਿਫਾਫੇ।
ਅੱਛਾ ਜੀ, ਅੱਛਾ ਜੀ।
ਮੈਨੂੰ ਕਹਿੰਦੇ, ਇਹ ਕਿਆ ਹੈ? ਮੈਂ ਕਿਹਾ ਜੀ ਭੁੱਕੀ।
ਹਾਂ।
ਫਿਰ ਦੂਰ ਚੱਲ ਪਿਆ। ਮੈਂ ਕਿਹਾ ਜੀ ਭੁੱਕੀ। ਕਹਿੰਦੇ ਕੈਸੇ ਬਣਤੀ ਹੈ? ਮੈਂ ਕਿਹਾ ਜੀ ਘਿਓ ਪਾ ਕੇ ਬਣਾਈ ਹੈ।
ਹਾਂ ਜੀ।
ਕਹਿੰਦਾ ਪਿੰਨੀਆਂ? ਮੈਂ ਕਿਹਾ ਜੀ ਪਿੰਨੀਆਂ ਵੱਟੀਆਂ ਨੇ। ਕਹਿੰਦੇ ਸਾਨੂੰ ਕਿੱਦਾਂ ਦਿਖਾ ਦੇ। ਤੇ ਦਿਖਾਈ ਕੇ ਕੱਢ ਕੇ ਭੈਣ ਦੇ ਖਾ ਕੇ ਖਾ ਲਏ, ਦੋ ਦੋ ਫਿਰ ਖਾ ਗਏ। ਮੈਂ ਕਿਹਾ ਖਾ ਲਾ ਦੇ।
ਅੱਛਾ, ਚੱਲ ਖਾ।
ਉੱਥੋਂ ਕਰੀਆਂ ਬੰਦ, ਮੈਂ ਰਤੀਏ ਵੱਜਿਆ। ਰਤੀਏ ਲੈ ਕੇ ਡੱਬੇ ਦੂਜੇ ਭੈਣਾਂ ਸਾਰੀਆਂ ਦੇ ਤਿੰਨਾਂ ਦੇ ਪਾਲਸਰ ਵੱਜਿਆ।
ਅੱਛਾ ਜੀ।
ਪਾਲਸਰ ਜਾ ਕੇ ਤੇ ਭਾਣਜਾ ਮੈਨੂੰ ਬੋਲਦਾ ਹੈ ਵੱਡਾ, ਕਹਿੰਦਾ ਮਾਮਾ ਜੀ ਖੇਤਰ ਚੱਲ ਕੇ ਆਈਏ, ਮੁਰਸ਼ਦ ਵੀ ਦੇਖ ਕੇ ਆਈਏ। ਮੈਂ ਕਿਹਾ ਚਲ ਵਗ ਚੱਲਦੇ ਆ। ਕਹਿੰਦਾ ਤੂੰ ਕਾਹਤੇ ਆਇਆ ਹੈ? ਮੈਂ ਕਿਹਾ ਮੈਂ ਤੇ ਮੈਂ ਕਿਹਾ ਪੰਗਾ ਕਰਤਾ। ਕਹਿੰਦਾ ਕਿਉਂ? ਮੈਂ ਕਿਹਾ ਬਿਨਾਂ ਤੇਲ ਤੋਂ ਸਕੂਟਰੀ ਲੈ ਗਈ। ਮੈਂ ਕਿਹਾ ਬਿਨਾਂ ਤੇਲ ਤੋਂ ਆਈ ਹੈ।
ਹਾਂ।
ਕਹਿੰਦਾ ਚੱਲ ਫਿਰ ਖੇਤ ਚੱਲੀਏ। ਮੈਂ ਕਿਹਾ ਚੱਲ। ਸਾਈਕਲ ਖੜਾ ਸੀ ਮੇਰਾ ਪਰਲੇ ਪਾਸੇ ਕੋਠੀ ਨਾਲ ਲਾਇਆ। ਕਹਿੰਦਾ ਕਿੱਥੇ ਹੈ? ਮੈਂ ਕਿਹਾ ਖੜ੍ਹੀ ਹੈ। ਕਹਿੰਦਾ ਇਹ ਸਾਈਕਲ ਹੈ। ਤੂੰ ਭੈਣ ਦੀ ਖੁਦੀ, ਮੈਂ ਨਾ ਸਾਈਕਲ 80,000 ਦਾ ਸਕੂਟਰੀ ਤੇ।
ਹਾਂ।
ਸਾਈਕਲ ਹੀ ਮੇਰੇ ਸਕੂਟਰੀ।
ਸਾਈਕਲ ਹੀ ਸਕੂਟਰੀ ਹੈ।
ਮੈਂ ਨਹੀਂ ਮੈਂ ਕਿਹਾ ਉਹ ਕਰਦਾ ਕੁਰਦਾ।
ਉਹ ਹੁਣ ਵੀ ਯਾਰ ਇਹਦੇ
ਮੈਨੂੰ ਕਹੇ ਤੂੰ ਥੱਲੇ ਆ ਜਾਏਗਾ, ਮੈਂ ਕਿਹਾ ਉਹ ਰੱਬ ਬਚਾਉਣ ਵਾਲਾ ਹੈ, ਮੈਂ ਕੋਣ ਬਚਣਾ?
ਹੁਣ ਵੀ ਇਹਨੇ ਜੇ ਕਿਤੇ ਜਾਣਾ ਹੋਵੇ, ਇਹ ਨਹੀਂ ਡਿੱਕਾ ਮੰਨਦਾ।
ਹਾਂ।
ਤੜਕੇ ਕਿੰਨੇ ਵਜੇ ਉੱਠਦਾ ਹੈ?
72 ਕਿਲੋਮੀਟਰ ਹੈ।
ਕਿੰਨੇ ਵਜੇ ਉੱਠਦਾ ਤੜਕੇ?
4 ਵਜੇ।
4 ਵਜੇ ਉੱਠਦਾ ਬਈ। ਨੇਰੇ ਪੈਂਦਾ ਹੈ। ਸਾਰੀ ਖੇਤੀ ਇਹਦੇ ਸਾਰੇ।
ਥੋੜਾ ਮਾਰਿਆ, ਕੱਖਾਂ ਦਾ ਦੇਖਿਆ, ਧਾਰਾਂ ਕਢਾਈਆਂ।
ਦੇਖਿਆ।
ਸਾਰਾ ਕੰਮ
ਧਾਰਾਂ ਧੂਰਾਂ ਕਢਵਾਉਂਦਾ ਹੈ।
ਠੀਕ ਹੈ ਜੀ।
ਆਪਣੇ ਲੋਕਾਂ ਦਾ ਕੰਮ ਹੀ ਆ, ਪਾਈਆ ਪਾਈਆ ਭੁੱਕੀ ਖਾ ਕੇ ਪਏ ਲੇੜੇ ਪਏ ਰਹਿਣਾ। ਉਹ ਗੱਲ
ਠੀਕ ਹੈ ਜੀ।
ਐਂ ਨਹੀਂ ਕਰਦਾ ਇਹ।
ਠੀਕ ਹੈ ਜੀ।
ਨਾ ਖਾਈਏ, ਨਾ ਖਾਣ ਦੇ ਲਵੇ ਖੜੀਏ, ਨਾ ਦਾਰੂ ਪੀਏ, ਨਾ ਪੀਣ ਦੇ ਲਵੇ ਜਾਈਏ।
ਠੀਕ ਹੈ ਜੀ।
ਹੈਂ? ਵੈਸ਼ਨੂੰ ਬੰਦੇ ਆਪਾਂ ਜਮਾਂ।
ਨਾ, ਠੀਕ ਹੈ ਜੀ।
ਗੱਲ ਸੁਣ।
ਹਾਂਜੀ।
15 ਸਾਲ ਮੇਰੀ ਭੈਣ ਕੋਲੇ ਰਿਹਾ, ਪ੍ਰਾਹੁਣਾ ਵਰਗੇ ਸੀ।
ਅੱਛਾ ਜੀ।
ਭਾਣਜੇ ਪਾਲੇ, ਵਿਆਹੇ।
ਅੱਛਾ ਜੀ।
ਫਿਰ ਆਇਆ ਮੈਂ ਉਰੇ।
ਠੀਕ ਹੈ ਜੀ।
ਹਾਂਜੀ। ਇਹ ਭਾਈ ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ।
ਕਰ ਦਿਓ ਜੀ, ਸ਼ੇਅਰ ਕਰ ਦਿਓ।
ਫੋਲੋ ਕਰ ਦਿਓ।
ਇਹਦੇ ਭਾਈ ਪੌੜੀਆਂ ਲਾ ਕੇ ਦਿਖਾ ਚੜ੍ਹਾ ਦੀ ਸ਼ੇਰ ਨੂੰ।
ਹਾਂਜੀ, ਹਾਂਜੀ, ਧੰਨਵਾਦ ਜੀ।